ਸਭ ਤੋਂ ਅਹਿਮ ਤੇ ਵੱਡੀ ਖਬਰ, ਚਿੱਟੇ ਸਮੇਤ ਫੜੀ ਗਈ ਮਹਿਲਾ ਕਾਂਸਟੇਬਲ ਜੋ ਕਿ ਬਰਖਾਸਤ ਹੋ ਚੁੱਕੀ ਹੈ, ਅਮਨਦੀਪ ਕੌਰ ਦੇ ਨਾਲ ਹੀ ਜੁੜੀ ਹੋਈ ਸਾਹਮਣੇ ਆ ਰਹੀ ਹੈ। ਦੱਸਿਆ ਜਾ ਰਿਹਾ, ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਪ੍ਰਾਪਤ ਹੋਈ ਹੈ ਕਿ ਇੱਕ ਮਸ਼ਹੂਰ ਪੰਜਾਬੀ ਗਾਇਕਾ ਦੇ ਘਰੋਂ ਇਸ ਦੀ ਗ੍ਰਿਫਤਾਰੀ ਹੋਈ ਆ। ਤਾਂ ਅੱਜ ਦੁਬਾਰਾ ਤੋਂ ਗ੍ਰਿਫਤਾਰ ਕੀਤਾ ਗਿਆ ਮਹਿਲਾ ਕਾਂਸਟੇਬਲ ਜੋ ਕਿ ਬਰਖਾਸਤ ਕਰ ਦਿੱਤੀ ਹੈ। ਤਾਂ ਦੱਸਿਆ ਜਾ ਰਿਹਾ ਕਿ ਅਫਸਾਨਾ ਖਾਨ ਦੇ ਘਰ ਤੋਂ ਇਸ ਅਮਨਦੀਪ ਕੌਰ ਦੀ ਗ੍ਰਿਫਤਾਰੀ ਹੋਈ ਆ। ਅਫਸਾਨਾ ਖਾਨ ਦੀ ਭੈਣ ਦੇ ਨਾਲ ਇਸ ਦੀ ਦੋਸਤੀ ਹੈ। ਤਾਂ ਚਿੱਟੇ ਸਮੇਤ ਪਹਿਲਾਂ ਥਾਰ ਦੇ ਵਿੱਚੋਂ ਚਿੱਟਾ ਲੈ ਕੇ ਜਾ ਰਹੀ ਸੀ, ਉਦੋਂ ਇਸ ਦੀ ਗ੍ਰਿਫਤਾਰੀ ਹੁੰਦੀ ਹੈ, ਐਨਡੀਪੀਐਸ ਦਾ ਮਾਮਲਾ ਦਰਜ ਹੁੰਦਾ ਤੇ ਅੱਜ ਦੁਬਾਰਾ ਤੋਂ ਗ੍ਰਿਫਤਾਰ ਹੋਈ ਹੈ। ਪਿੰਡ ਬਾਦਲ ਤੋਂ ਦੱਸਿਆ ਜਾ ਰਿਹਾ, ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਮਿਲ ਰਹੀ ਹੈ ਕਿ ਪਿੰਡ ਬਾਦਲ ਤੋਂ ਅਫਸਾਨਾ ਖਾਨ ਦੇ ਘਰ ਤੋਂ ਇਸ ਦੀ ਗ੍ਰਿਫਤਾਰੀ ਕੀਤੀ ਹੈ। ਵਿਜੀਲੈਂਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ ਅਮਨਦੀਪ ਕੌਰ ਨੂੰ, ਜੋ ਕਿ ਕਾਫੀ ਚਰਚਾ ਦੇ ਵਿੱਚ ਰਹੀ ਆ। ਚਿੱਟਾ ਕੁਈਨ ਦੇ ਨਾਂ ਤੋਂ, ਮਾਫ ਕਰਨਾ, ਜਿਹੜੀ ਇੰਸਟਾ ਕੁਈਨ ਤੋਂ ਲੋਕ ਜਾਣਦੇ ਨੇ ਇਸ ਨੂੰ। ਕੋਈ ਸਪਾਟਣ ਜਿਹੜੀ ਆ ਚਿੱਟੇ ਵਾਲੀ ਕਹਿ ਕੇ ਬੁਲਾਉਂਦਾ, ਕਾਲੀ ਥਾਰ ਵਾਲੀ ਜਿਹੜੀ ਆ ਪੁਲਿਸ ਵਾਲੀ ਕਹਿ ਕੇ ਬੁਲਾਉਂਦਾ। ਬਹੁਤ ਸਾਰੇ ਨਾਮ ਜਿਹੜੇ ਇਸ ਅਮਨਦੀਪ ਕੌਰ ਦੇ ਰੱਖ ਦਿੱਤੇ ਨੇ। ਪਹਿਲਾਂ ਇੱਕ ਮਹੀਨਾ ਜੇਲ੍ਹ ਦੀਆਂ ਸਲਾਖਾਂ ਪਿੱਛੇ ਕੱਟ ਕੇ ਆਈ, ਜ਼ਮਾਨਤ ਦੇ ਉੱਤੇ ਬਾਹਰ ਆਏ, ਪਰ ਹੁਣ ਆਮਦਨ ਤੋਂ ਵੱਧ ਜਾਇਦਾਦ ਮਾਮਲੇ ਦੇ ਵਿੱਚ ਵਿਜੀਲੈਂਸ ਦੇ ਵੱਲੋਂ ਵੱਡੀ ਕਾਰਵਾਈ ਕਰਦਿਆਂ ਇਸ ਦੀ ਗ੍ਰਿਫਤਾਰੀ ਵੀ ਕੀਤੀ ਆ ਤੇ ਨਾਲ ਹੀ 1 ਕਰੋੜ 35 ਲੱਖ ਰੁਪਏ ਦੀ ਪ੍ਰਾਪਰਟੀ ਵੀ ਫਰੀਜ਼ ਕਰ ਦਿੱਤੀ ਆ। ਪਰ ਇਸ ਵਿਚਾਲੇ ਜੋ ਸਭ ਤੋਂ ਅਹਿਮ ਗੱਲ ਹੈ ਕਿ ਇੱਕ ਪੰਜਾਬੀ ਕਲਾਕਾਰ ਦੇ ਘਰ ਤੋਂ ਗ੍ਰਿਫਤਾਰੀ ਹੋਈ ਆ, ਅਫਸਾਨਾ ਖਾਨ ਦੇ ਘਰ ਤੋਂ ਗ੍ਰਿਫਤਾਰੀ ਹੋਈ ਆ। ਦੱਸਿਆ ਜਾ ਰਿਹਾ ਸੂਤਰਾਂ ਦੇ ਹਵਾਲੇ ਤੋਂ ਕਿ ਅਫਸਾਨਾ ਖਾਨ ਦੀ ਭੈਣ ਦੇ ਨਾਲ ਇਸ ਦੀ ਦੋਸਤੀ ਆ। ਤਾਂ ਪੰਜਾਬੀ ਕਲਾਕਾਰਾਂ ਦੇ ਘਰਾਂ ਤੋਂ ਇਸ ਤਰੀਕੇ ਦੇ ਨਾਲ ਅਜਿਹੀਆਂ ਜਿਹੜੀਆਂ ਨੇ, ਭਾਵੇਂ ਕਿ ਬਰਖਾਸਤ ਕਰ ਦਿੱਤੀ ਗਈ ਆ, ਕਿਉਂਕਿ ਇੱਕ ਐਨਡੀਪੀਐਸ ਦਾ ਮਾਮਲਾ ਵੀ ਦਰਜ ਹੋਇਆ। ਜਦੋਂ ਇਸ ਤਰੀਕੇ ਦੀਆਂ ਗ੍ਰਿਫਤਾਰੀਆਂ ਹੋਣ, ਫਿਰ ਸਵਾਲ ਜ਼ਿਆਦਾ ਵੱਡੇ ਬਣ ਜਾਂਦੇ ਨੇ। ਤਾਂ ਆਖਰ ਅਫਸਾਨਾ ਖਾਨ ਦੇ ਘਰ ਤੋਂ ਜੋ ਗ੍ਰਿਫਤਾਰੀ ਦੀ ਖਬਰ ਆ ਰਹੀ ਹੈ ਸੂਤਰਾਂ ਦੇ ਹਵਾਲੇ ਤੋਂ, ਉਸ ਤੋਂ ਬਾਅਦ ਜ਼ਰੂਰ ਸਵਾਲ ਖੜੇ ਹੁੰਦੇ ਨੇ। ਤਾਂ ਹੁਣ ਮੁਸ਼ਕਿਲਾਂ ਦੇ ਵਿੱਚ ਘਿਰ ਚੁੱਕੀ ਆ ਅਮਨਦੀਪ ਕੌਰ, ਕਿਉਂਕਿ ਪਹਿਲਾਂ ਇੱਕ ਮਾਮਲਾ ਦਰਜ ਆ, ਹੁਣ ਦੂਜਾ ਮਾਮਲਾ ਦਰਜ ਹੋ ਚੁੱਕਿਆ। ਪ੍ਰਾਪਰਟੀ ਵੀ ਫਰੀਜ਼ ਕਰ ਦਿੱਤੀ ਗਈ ਹੈ 1 ਕਰੋੜ 35 ਲੱਖ ਦੀ। ਮਹਿੰਗੀਆਂ ਗੱਡੀਆਂ, ਮਹਿੰਗੀਆਂ ਘੜੀਆਂ, ਮਹਿੰਗੇ ਫੋਨ ਰੱਖਣ ਦੀ ਸ਼ੌਕੀਨ ਸੀ ਜਿਹੜੀ ਆ ਇੰਸਟਾ ਕੁਈਨ ਅਮਨਦੀਪ ਕੌਰ, ਜੋ ਕਿ ਹੁਣ ਬਰਖਾਸਤ ਕਰ ਦਿੱਤੀ ਆ। ਮਹਿਲਾ ਕਾਂਸਟੇਬਲ ਸੀ, ਕਾਂਸਟੇਬਲ ਦੀ ਨੌਕਰੀ ਤੋਂ ਵੀ ਹੱਥ ਧੋ ਬੈਠੀ ਆ, ਜੇਲ੍ਹ ਦੀਆਂ ਸਲਾਖਾਂ ਪਿੱਛੇ ਵੀ ਗਈ ਹੈ ਤੇ ਹੁਣ ਦੁਬਾਰਾ ਤੋਂ ਵਿਜੀਲੈਂਸ ਦੇ ਵੱਲੋਂ ਇਸ ਦੀ ਗ੍ਰਿਫਤਾਰੀ ਕੀਤੀ ਗਈ ਆ ਤੇ ਪ੍ਰਾਪਰਟੀ ਵੀ ਫਰੀਜ਼ ਕਰ ਦਿੱਤੀ, ਕਿਉਂਕਿ ਪੰਜਾਬ ਸਰਕਾਰ ਜਿਹੜੀ ਯੁੱਧ ਨਸ਼ਿਆਂ ਦੇ ਵਿਰੁੱਧ ਛੇੜ ਕੇ ਬੈਠੀ ਆ, ਉਸੇ ਮੁਹਿੰਮ ਦੇ ਤਹਿਤ ਇਸ ਦੀ ਗ੍ਰਿਫਤਾਰੀ ਹੋਈ ਆ। ਹਾਲਾਂਕਿ ਇਹ ਜਿਹੜੀ ਅਮਨਦੀਪ ਕੌਰ ਆ, ਇਹ ਗੱਲ ਨਹੀਂ ਮੰਨਦੀ, ਇਹ ਗੱਲ ਨਹੀਂ ਕਹਿੰਦੀ ਕਿ ਉਹ ਚਿੱਟਾ ਮੈਂ ਕਿਤੇ ਲੈ ਕੇ ਜਾ ਰਹੀ ਸੀ, ਦੇ ਕੇ ਆਉਣਾ ਸੀ, ਕਿੱਥੋਂ ਲੈ ਕੇ। ਉਹ ਕਹਿੰਦੀ ਮੈਨੂੰ ਸਿਰਫ ਤੇ ਸਿਰਫ ਫਸਾਇਆ ਗਿਆ। ਕਿ ਇੰਟਰਵਿਊ ਦੇ ਦੌਰਾਨ ਉਸ ਦੇ ਵੱਲੋਂ ਇਹ ਗੱਲ ਕਹੀ ਗਈ ਆ ਕਿ ਮੈਨੂੰ ਤਾਂ ਸਿਰਫ ਫਸਾਇਆ ਗਿਆ, ਮੇਰੇ ਤੇ ਜਾਲ ਵਿਛਾਇਆ ਗਿਆ, ਟਰੈਪ ਲਗਾਇਆ ਗਿਆ, ਫਸਾਇਆ ਗਿਆ। ਪਰ ਜਦੋਂ ਮਹਿੰਗੀਆਂ ਘੜੀਆਂ ਦੀ ਗੱਲ ਆਉਂਦੀ ਆ, ਫਿਰ ਕਹਿੰਦੇ ਰਿਸ਼ਤੇਦਾਰ ਹਰੇਕ ਦੇ ਬਾਹਰ ਹੁੰਦੇ ਨੇ, ਮੇਰੇ ਵੀ ਰਿਸ਼ਤੇਦਾਰ ਬਾਹਰ ਨੇ। ਤਾਂ ਜਦੋਂ ਫਿਰ ਆਈਫੋਨ ਦੀ ਗੱਲ ਹੁੰਦੀ ਆ, ਫਿਰ ਕਹਿੰਦੀ ਆ ਆਈਫੋਨ ਤਾਂ ਅੱਜ ਕੱਲ੍ਹ ਹਰੇਕ ਕੋਈ ਰੱਖੀ ਬੈਠਾ, ਭਾਵੇਂ ਕੋਈ ਛੋਟੀ ਨੌਕਰੀ ਕਰਦਾ, ਭਾਵੇਂ ਕੋਈ ਪ੍ਰਾਈਵੇਟ ਨੌਕਰੀ ਕਰਦਾ। ਕਹਿੰਦੀ ਮੇਰੀ ਤਾਂ ਤਨਖਾਹ ਵੀ 85,000 ਆ, ਮੈਂ ਕੋਈ 40-50 ਹਜ਼ਾਰ ਨੌਕਰੀ ਦੇ ਉੱਤੇ ਕੰਮ ਨਹੀਂ ਕਰ ਰਹੀ। ਤਾਂ ਫਿਰ ਟਰਾਂਸਫਰ ਦੀ ਗੱਲ ਹੁੰਦੀ ਹੈ ਜਦੋਂ ਇੰਟਰਵਿਊ ਦੇ ਵਿੱਚ ਕਿ ਤੁਹਾਡੀਆਂ 30 31 ਟਰਾਂਸਫਰ ਜਿਹੜੀਆਂ ਇੰਨੇ 14 ਸਾਲਾਂ ਦੇ ਵਿੱਚ ਹੋ ਚੁੱਕੀਆਂ, ਤਾਂ ਕਹਿੰਦੀ ਫਿਰ ਮੈਂ ਕੋਈ ਟਰਾਂਸਫਰ ਮੇਰੀ ਹੋਈ ਆ, ਕੋਈ ਇਸ ਕਰਕੇ ਨਹੀਂ ਹੋਈ ਕਿ ਵਿਵਾਦ ਹੋਇਆ, ਕੋਈ ਇਸ ਤਰੀਕੇ ਨਾਲ ਟਰਾਂਸਫਰ ਹੋਈ ਆ। ਤਾਂ ਕਹਿੰਦੀ ਮੇਰੀ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਨਹੀਂ ਹੋਈ, ਮੇਰੀ ਇੱਕੋ ਜ਼ਿਲ੍ਹੇ ਦੇ ਵਿੱਚ ਟਰਾਂਸਫਰ ਹੋਈ ਆ। ਤਾਂ ਬਹੁਤ ਸਾਰੀਆਂ ਗੱਲਾਂ ਇੰਟਰਵਿਊ ਦੇ ਵਿੱਚ ਹੋਈਆਂ ਨੇ, ਪਰ ਹੁਣ ਵਿਜੀਲੈਂਸ ਦੇ ਵੱਲੋਂ ਇਸ ਨੂੰ ਮੁੜ ਤੋਂ ਕਾਬੂ ਕਰ ਲਿਆ ਗਿਆ। ਤਾਂ ਇਸ ਤੋਂ ਹੁਣ ਕੀ ਸਵਾਲ ਕੀਤੇ ਜਾਂਦੇ ਨੇ, ਕਿਹੜੇ ਅਹਿਮ ਖੁਲਾਸੇ ਹੋਣਗੇ, ਕਿੱਥੋਂ ਜਾਇਦਾਦ ਆਈ ਆ, ਕਿਉਂਕਿ ਵਿਜੀਲੈਂਸ ਦੇ ਵੱਲੋਂ ਹੁਣ ਸਾਰੀ ਇਸ ਦੀ ਡਿਟੇਲ ਫਰੋਲੀ ਜਾ ਰਹੀ ਆ। ਤਾਂ ਕਿੱਥੋਂ ਇੰਨਾ ਪੈਸਾ ਆਇਆ, ਕਿਵੇਂ ਇੰਨਾ ਪੈਸਾ ਬਣਾਇਆ, ਕਿਉਂਕਿ 80-85 ਹਜ਼ਾਰ ਕਮਾਉਣ ਵਾਲਾ ਇਨਸਾਨ, ਉਸ ਦੀ ਕਿਸ਼ਤ ਵੀ ਜਾਂਦੀ ਆ ਘਰ ਦੀ, ਕਹਿੰਦੇ ਲੋਨ ਕਰਾਇਆ ਹੋਇਆ 50 ਲੱਖ ਦਾ। ਤਾਂ ਜੇਕਰ 20 50 ਹਜ਼ਾਰ, 35,000, 30,000 ਜਾਂ 25,000 ਮੰਨ ਕੇ ਚੱਲੋ, 85,000 ਦੇ ਵਿੱਚੋਂ ਇਹ ਕੱਢਤਾ, ਪਿੱਛੇ ਬਚੇ ਕਿੰਨੇ? ਤਾਂ ਘਰ ਦੇ ਵੀ ਖਰਚੇ ਕਰਨੇ ਨੇ, ਗੱਡੀਆਂ ਮਹਿੰਗੀਆਂ ਨੇ, ਗੱਡੀਆਂ ਮਹਿੰਗੀਆਂ ਦੇ ਵਿੱਚ ਤੇਲ ਵੀ ਪੈਣਾ, ਤਾਂ ਹੋਰ ਵੀ ਖਾਣ ਪੀਣ ਦਾ ਵੀ ਖਰਚਾ ਕਰਨਾ। ਤਾਂ ਫਿਰ ਇਹ ਖਰਚੇ ਕਿਵੇਂ ਪੂਰੇ ਹੁੰਦੇ ਸੀ? ਫਿਰ ਐਡੀ ਐਡੀ ਕਰੋੜ ਰੁਪਏ ਦੀਆਂ ਕੋਠੀਆਂ ਕਿਵੇਂ ਬਣ ਜਾਂਦੀਆਂ ਨੇ? ਤਾਂ ਵਾਕਈ ਹੀ ਸਵਾਲ ਵੱਡੇ ਨੇ ਕਿ ਆਖਰ ਇਹ ਕਿਵੇਂ ਬਣਾਇਆ। ਤਾਂ ਵਿਜੀਲੈਂਸ ਹੁਣ ਸਾਰੀ ਜਿਹੜੀ ਡਿਟੇਲ ਇਕੱਠੀ ਕਰਕੇ ਖੰਗਾਲ ਰਹੀ ਆ। ਆਉਣ ਵਾਲੇ ਦਿਨਾਂ ਦੇ ਵਿੱਚ ਅਮਨਦੀਪ ਕੌਰ ਦੀਆਂ ਮੁਸ਼ਕਿਲਾਂ ਦੇ ਵਿੱਚ ਹੋਰ। ਸਭ ਤੋਂ ਅਹਿਮ ਤੇ ਵੱਡੀ ਖਬਰ, ਚਿੱਟੇ ਸਮੇਤ ਫੜੀ ਗਈ ਮਹਿਲਾ ਕਾਂਸਟੇਬਲ ਜੋ ਕਿ ਬਰਖਾਸਤ ਹੋ ਚੁੱਕੀ ਹੈ, ਅਮਨਦੀਪ ਕੌਰ ਦੇ ਨਾਲ ਹੀ ਜੁੜੀ ਹੋਈ ਸਾਹਮਣੇ ਆ ਰਹੀ ਹੈ। ਦੱਸਿਆ ਜਾ ਰਿਹਾ, ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਪ੍ਰਾਪਤ ਹੋਈ ਹੈ ਕਿ ਇੱਕ ਮਸ਼ਹੂਰ ਪੰਜਾਬੀ ਗਾਇਕਾ ਦੇ ਘਰੋਂ ਇਸ ਦੀ ਗ੍ਰਿਫਤਾਰੀ ਹੋਈ ਆ। ਤਾਂ ਅੱਜ ਦੁਬਾਰਾ ਤੋਂ ਗ੍ਰਿਫਤਾਰ ਕੀਤਾ ਗਿਆ ਮਹਿਲਾ ਕਾਂਸਟੇਬਲ ਜੋ ਕਿ ਬਰਖਾਸਤ ਕਰ ਦਿੱਤੀ ਹੈ। ਤਾਂ ਦੱਸਿਆ ਜਾ ਰਿਹਾ ਕਿ ਅਫਸਾਨਾ ਖਾਨ ਦੇ ਘਰ ਤੋਂ ਇਸ ਅਮਨਦੀਪ ਕੌਰ ਦੀ ਗ੍ਰਿਫਤਾਰੀ ਹੋਈ ਆ। ਅਫਸਾਨਾ ਖਾਨ ਦੀ ਭੈਣ ਦੇ ਨਾਲ ਇਸ ਦੀ ਦੋਸਤੀ ਹੈ। ਤਾਂ ਚਿੱਟੇ ਸਮੇਤ ਪਹਿਲਾਂ ਥਾਰ ਦੇ ਵਿੱਚੋਂ ਚਿੱਟਾ ਲੈ ਕੇ ਜਾ ਰਹੀ ਸੀ, ਉਦੋਂ ਇਸ ਦੀ ਗ੍ਰਿਫਤਾਰੀ ਹੁੰਦੀ ਹੈ, ਐਨਡੀਪੀਐਸ ਦਾ ਮਾਮਲਾ ਦਰਜ ਹੁੰਦਾ ਤੇ ਅੱਜ ਦੁਬਾਰਾ ਤੋਂ ਗ੍ਰਿਫਤਾਰ ਹੋਈ ਹੈ। ਪਿੰਡ ਬਾਦਲ ਤੋਂ ਦੱਸਿਆ ਜਾ ਰਿਹਾ, ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਮਿਲ ਰਹੀ ਹੈ ਕਿ ਪਿੰਡ ਬਾਦਲ ਤੋਂ ਅਫਸਾਨਾ ਖਾਨ ਦੇ ਘਰ ਤੋਂ ਇਸ ਦੀ ਗ੍ਰਿਫਤਾਰੀ ਕੀਤੀ ਹੈ। ਵਿਜੀਲੈਂਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ ਅਮਨਦੀਪ ਕੌਰ ਨੂੰ, ਜੋ ਕਿ ਕਾਫੀ ਚਰਚਾ ਦੇ ਵਿੱਚ ਰਹੀ ਆ। ਚਿੱਟਾ ਕੁਈਨ ਦੇ ਨਾਂ ਤੋਂ, ਮਾਫ ਕਰਨਾ, ਜਿਹੜੀ ਇੰਸਟਾ ਕੁਈਨ ਤੋਂ ਲੋਕ ਜਾਣਦੇ ਨੇ ਇਸ ਨੂੰ। ਕੋਈ ਸਪਾਟਣ ਜਿਹੜੀ ਆ ਚਿੱਟੇ ਵਾਲੀ ਕਹਿ ਕੇ ਬੁਲਾਉਂਦਾ, ਕਾਲੀ ਥਾਰ ਵਾਲੀ ਜਿਹੜੀ ਆ ਪੁਲਿਸ ਵਾਲੀ ਕਹਿ ਕੇ ਬੁਲਾਉਂਦਾ। ਬਹੁਤ ਸਾਰੇ ਨਾਮ ਜਿਹੜੇ ਇਸ ਅਮਨਦੀਪ ਕੌਰ ਦੇ ਰੱਖ ਦਿੱਤੇ ਨੇ। ਪਹਿਲਾਂ ਇੱਕ ਮਹੀਨਾ ਜੇਲ੍ਹ ਦੀਆਂ ਸਲਾਖਾਂ ਪਿੱਛੇ ਕੱਟ ਕੇ ਆਈ, ਜ਼ਮਾਨਤ ਦੇ ਉੱਤੇ ਬਾਹਰ ਆਏ, ਪਰ ਹੁਣ ਆਮਦਨ ਤੋਂ ਵੱਧ ਜਾਇਦਾਦ ਮਾਮਲੇ ਦੇ ਵਿੱਚ ਵਿਜੀਲੈਂਸ ਦੇ ਵੱਲੋਂ ਵੱਡੀ ਕਾਰਵਾਈ ਕਰਦਿਆਂ ਇਸ ਦੀ ਗ੍ਰਿਫਤਾਰੀ ਵੀ ਕੀਤੀ ਆ ਤੇ ਨਾਲ ਹੀ 1 ਕਰੋੜ 35 ਲੱਖ ਰੁਪਏ ਦੀ ਪ੍ਰਾਪਰਟੀ ਵੀ ਫਰੀਜ਼ ਕਰ ਦਿੱਤੀ ਆ। ਪਰ ਇਸ ਵਿਚਾਲੇ ਜੋ ਸਭ ਤੋਂ ਅਹਿਮ ਗੱਲ ਹੈ ਕਿ ਇੱਕ ਪੰਜਾਬੀ ਕਲਾਕਾਰ ਦੇ ਘਰ ਤੋਂ ਗ੍ਰਿਫਤਾਰੀ ਹੋਈ ਆ, ਅਫਸਾਨਾ ਖਾਨ ਦੇ ਘਰ ਤੋਂ ਗ੍ਰਿਫਤਾਰੀ ਹੋਈ ਆ। ਦੱਸਿਆ ਜਾ ਰਿਹਾ ਸੂਤਰਾਂ ਦੇ ਹਵਾਲੇ ਤੋਂ ਕਿ ਅਫਸਾਨਾ ਖਾਨ ਦੀ ਭੈਣ ਦੇ ਨਾਲ ਇਸ ਦੀ ਦੋਸਤੀ ਆ। ਤਾਂ ਪੰਜਾਬੀ ਕਲਾਕਾਰਾਂ ਦੇ ਘਰਾਂ ਤੋਂ ਇਸ ਤਰੀਕੇ ਦੇ ਨਾਲ ਅਜਿਹੀਆਂ ਜਿਹੜੀਆਂ ਨੇ, ਭਾਵੇਂ ਕਿ ਬਰਖਾਸਤ ਕਰ ਦਿੱਤੀ ਗਈ ਆ, ਕਿਉਂਕਿ ਇੱਕ ਐਨਡੀਪੀਐਸ ਦਾ ਮਾਮਲਾ ਵੀ ਦਰਜ ਹੋਇਆ। ਜਦੋਂ ਇਸ ਤਰੀਕੇ ਦੀਆਂ ਗ੍ਰਿਫਤਾਰੀਆਂ ਹੋਣ, ਫਿਰ ਸਵਾਲ ਜ਼ਿਆਦਾ ਵੱਡੇ ਬਣ ਜਾਂਦੇ ਨੇ। ਤਾਂ ਆਖਰ ਅਫਸਾਨਾ ਖਾਨ ਦੇ ਘਰ ਤੋਂ ਜੋ ਗ੍ਰਿਫਤਾਰੀ ਦੀ ਖਬਰ ਆ ਰਹੀ ਹੈ ਸੂਤਰਾਂ ਦੇ ਹਵਾਲੇ ਤੋਂ, ਉਸ ਤੋਂ ਬਾਅਦ ਜ਼ਰੂਰ ਸਵਾਲ ਖੜੇ ਹੁੰਦੇ ਨੇ। ਤਾਂ ਹੁਣ ਮੁਸ਼ਕਿਲਾਂ ਦੇ ਵਿੱਚ ਘਿਰ ਚੁੱਕੀ ਆ ਅਮਨਦੀਪ ਕੌਰ, ਕਿਉਂਕਿ ਪਹਿਲਾਂ ਇੱਕ ਮਾਮਲਾ ਦਰਜ ਆ, ਹੁਣ ਦੂਜਾ ਮਾਮਲਾ ਦਰਜ ਹੋ ਚੁੱਕਿਆ। ਪ੍ਰਾਪਰਟੀ ਵੀ ਫਰੀਜ਼ ਕਰ ਦਿੱਤੀ ਗਈ ਹੈ 1 ਕਰੋੜ 35 ਲੱਖ ਦੀ। ਮਹਿੰਗੀਆਂ ਗੱਡੀਆਂ, ਮਹਿੰਗੀਆਂ ਘੜੀਆਂ, ਮਹਿੰਗੇ ਫੋਨ ਰੱਖਣ ਦੀ ਸ਼ੌਕੀਨ ਸੀ ਮੈਂ ਜਿਹੜੀ ਆ ਇੰਸਟਾ ਕੁਈਨ ਅਮਨਦੀਪ ਕੌਰ, ਜੋ ਕਿ ਹੁਣ ਬਰਖਾਸਤ ਕਰ ਦਿੱਤੀ ਆ। ਮਹਿਲਾ ਕਾਂਸਟੇਬਲ ਸੀ, ਕਾਂਸਟੇਬਲ ਦੀ ਨੌਕਰੀ ਤੋਂ ਵੀ ਹੱਥ ਧੋ ਬੈਠੀ ਆ, ਜੇਲ੍ਹ ਦੀਆਂ ਸਲਾਖਾਂ ਪਿੱਛੇ ਵੀ ਗਈ ਹੈ ਤੇ ਹੁਣ ਦੁਬਾਰਾ ਤੋਂ ਵਿਜੀਲੈਂਸ ਦੇ ਵੱਲੋਂ ਇਸ ਦੀ ਗ੍ਰਿਫਤਾਰੀ ਕੀਤੀ ਗਈ ਆ ਤੇ ਪ੍ਰਾਪਰਟੀ ਵੀ ਫਰੀਜ਼ ਕਰ ਦਿੱਤੀ, ਕਿਉਂਕਿ ਪੰਜਾਬ ਸਰਕਾਰ ਜਿਹੜੀ ਯੁੱਧ ਨਸ਼ਿਆਂ ਦੇ ਵਿਰੁੱਧ ਛੇੜ ਕੇ ਬੈਠੀ ਆ, ਉਸੇ ਮੁਹਿੰਮ ਦੇ ਤਹਿਤ ਇਸ ਦੀ ਗ੍ਰਿਫਤਾਰੀ ਹੋਈ ਆ। ਹਾਲਾਂਕਿ ਇਹ ਜਿਹੜੀ ਅਮਨਦੀਪ ਕੌਰ ਆ, ਇਹ ਗੱਲ ਨਹੀਂ ਮੰਨਦੀ, ਇਹ ਗੱਲ ਨਹੀਂ ਕਹਿੰਦੀ ਕਿ ਉਹ ਚਿੱਟਾ ਮੈਂ ਕਿਤੇ ਲੈ ਕੇ ਜਾ ਰਹੀ ਸੀ, ਦੇ ਕੇ ਆਉਣਾ ਸੀ, ਕਿੱਥੋਂ ਲੈ ਕੇ। ਉਹ ਕਹਿੰਦੀ ਮੈਨੂੰ ਸਿਰਫ ਤੇ ਸਿਰਫ ਫਸਾਇਆ ਗਿਆ। ਕਿ ਇੰਟਰਵਿਊ ਦੇ ਦੌਰਾਨ ਉਸ ਦੇ ਵੱਲੋਂ ਇਹ ਗੱਲ ਕਹੀ ਗਈ ਆ ਕਿ ਮੈਨੂੰ ਤਾਂ ਸਿਰਫ ਫਸਾਇਆ ਗਿਆ, ਮੇਰੇ ਤੇ ਜਾਲ ਵਿਛਾਇਆ ਗਿਆ, ਟਰੈਪ ਲਗਾਇਆ ਗਿਆ, ਫਸਾਇਆ ਗਿਆ। ਪਰ ਜਦੋਂ ਮਹਿੰਗੀਆਂ ਘੜੀਆਂ ਦੀ ਗੱਲ ਆਉਂਦੀ ਆ, ਫਿਰ ਕਹਿੰਦੇ ਰਿਸ਼ਤੇਦਾਰ ਹਰੇਕ ਦੇ ਬਾਹਰ ਹੁੰਦੇ ਨੇ, ਮੇਰੇ ਵੀ ਰਿਸ਼ਤੇਦਾਰ ਬਾਹਰ ਨੇ। ਤਾਂ ਜਦੋਂ ਫਿਰ ਆਈਫੋਨ ਦੀ ਗੱਲ ਹੁੰਦੀ ਆ, ਫਿਰ ਕਹਿੰਦੀ ਆ ਆਈਫੋਨ ਤਾਂ ਅੱਜ ਕੱਲ੍ਹ ਹਰੇਕ ਕੋਈ ਰੱਖੀ ਬੈਠਾ, ਭਾਵੇਂ ਕੋਈ ਛੋਟੀ ਨੌਕਰੀ ਕਰਦਾ, ਭਾਵੇਂ ਕੋਈ ਪ੍ਰਾਈਵੇਟ ਨੌਕਰੀ ਕਰਦਾ। ਕਹਿੰਦੀ ਮੇਰੀ ਤਾਂ ਤਨਖਾਹ ਵੀ 85,000 ਆ, ਮੈਂ ਕੋਈ 40-50 ਹਜ਼ਾਰ ਨੌਕਰੀ ਦੇ ਉੱਤੇ ਕੰਮ ਨਹੀਂ ਕਰ ਰਹੀ। ਤਾਂ ਫਿਰ ਟਰਾਂਸਫਰ ਦੀ ਗੱਲ ਹੁੰਦੀ ਹੈ ਜਦੋਂ ਇੰਟਰਵਿਊ ਦੇ ਵਿੱਚ ਕਿ ਤੁਹਾਡੀਆਂ 30 31 ਟਰਾਂਸਫਰ ਜਿਹੜੀਆਂ ਇੰਨੇ 14 ਸਾਲਾਂ ਦੇ ਵਿੱਚ ਹੋ ਚੁੱਕੀਆਂ, ਤਾਂ ਕਹਿੰਦੀ ਫਿਰ ਮੈਂ ਕੋਈ ਟਰਾਂਸਫਰ ਮੇਰੀ ਹੋਈ ਆ, ਕੋਈ ਇਸ ਕਰਕੇ ਨਹੀਂ ਹੋਈ ਕਿ ਵਿਵਾਦ ਹੋਇਆ, ਕੋਈ ਇਸ ਤਰੀਕੇ ਨਾਲ ਟਰਾਂਸਫਰ ਹੋਈ ਆ। ਤਾਂ ਕਹਿੰਦੀ ਮੇਰੀ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਨਹੀਂ ਹੋਈ, ਮੇਰੀ ਇੱਕੋ ਜ਼ਿਲ੍ਹੇ ਦੇ ਵਿੱਚ ਟਰਾਂਸਫਰ ਹੋਈ ਆ। ਤਾਂ ਬਹੁਤ ਸਾਰੀਆਂ ਗੱਲਾਂ ਇੰਟਰਵਿਊ ਦੇ ਵਿੱਚ ਹੋਈਆਂ ਨੇ, ਪਰ ਹੁਣ ਵਿਜੀਲੈਂਸ ਦੇ ਵੱਲੋਂ ਇਸ ਨੂੰ ਮੁੜ ਤੋਂ ਕਾਬੂ ਕਰ ਲਿਆ ਗਿਆ। ਤਾਂ ਇਸ ਤੋਂ ਹੁਣ ਕੀ ਸਵਾਲ ਕੀਤੇ ਜਾਂਦੇ ਨੇ, ਕਿਹੜੇ ਅਹਿਮ ਖੁਲਾਸੇ ਹੋਣਗੇ, ਕਿੱਥੋਂ ਜਾਇਦਾਦ ਆਈ ਆ, ਕਿਉਂਕਿ ਵਿਜੀਲੈਂਸ ਦੇ ਵੱਲੋਂ ਹੁਣ ਸਾਰੀ ਇਸ ਦੀ ਡਿਟੇਲ ਫਰੋਲੀ ਜਾ ਰਹੀ ਆ। ਤਾਂ ਕਿੱਥੋਂ ਇੰਨਾ ਪੈਸਾ ਆਇਆ, ਕਿਵੇਂ ਇੰਨਾ ਪੈਸਾ ਬਣਾਇਆ, ਕਿਉਂਕਿ 80-85 ਹਜ਼ਾਰ ਕਮਾਉਣ ਵਾਲਾ ਇਨਸਾਨ, ਉਸ ਦੀ ਕਿਸ਼ਤ ਵੀ ਜਾਂਦੀ ਆ, ਘਰ ਦੀ ਕਹਿੰਦੇ ਲੋਨ ਕਰਾਇਆ ਹੋਇਆ 50 ਲੱਖ ਦਾ, ਤਾਂ ਜੇਕਰ 20 50 ਹਜ਼ਾਰ, 35,000, 30,000 ਜਾਂ 25,000 ਮੰਨ ਕੇ ਚੱਲੋ, 85,000 ਦੇ ਵਿੱਚੋਂ ਇਹ ਕੱਢਤਾ, ਪਿੱਛੇ ਬਚੇ ਕਿੰਨੇ? ਤਾਂ ਘਰ ਦੇ ਵੀ ਖਰਚੇ ਕਰਨੇ ਨੇ, ਗੱਡੀਆਂ ਮਹਿੰਗੀਆਂ ਨੇ, ਗੱਡੀਆਂ ਮਹਿੰਗੀਆਂ ਦੇ ਵਿੱਚ ਤੇਲ ਵੀ ਪੈਣਾ, ਤਾਂ ਹੋਰ ਵੀ ਖਾਣ ਪੀਣ ਦਾ ਵੀ ਖਰਚਾ ਕਰਨਾ, ਤਾਂ ਫਿਰ ਇਹ ਖਰਚੇ ਕਿਵੇਂ ਪੂਰੇ ਹੁੰਦੇ ਸੀ? ਫਿਰ ਐਡੀ ਐਡੀ ਕਰੋੜ ਰੁਪਏ ਦੀਆਂ ਕੋਠੀਆਂ ਕਿਵੇਂ ਬਣ ਜਾਂਦੀਆਂ ਨੇ? ਤਾਂ ਵਾਕਈ ਹੀ ਸਵਾਲ ਵੱਡੇ ਨੇ ਕਿ ਆਖਰ ਇਹ ਕਿਵੇਂ ਬਣਾਇਆ। ਤਾਂ ਵਿਜੀਲੈਂਸ ਹੁਣ ਸਾਰੀ ਜਿਹੜੀ ਡਿਟੇਲ ਇਕੱਠੀ ਕਰਕੇ ਖੰਗਾਲ ਰਹੀ ਆ। ਆਉਣ ਵਾਲੇ ਦਿਨਾਂ ਦੇ ਵਿੱਚ ਅਮਨਦੀਪ ਕੌਰ ਦੀਆਂ ਮੁਸ਼ਕਿਲਾਂ ਦੇ ਵਿੱਚ ਹੋਰ ਵੀ ਵਾਧਾ ਹੋ ਸਕਦਾ ਆ।